ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਾਲੂ ਗੁਰਦਿਆਲ ਸਿੰਘ ਪਹੁੰਚ ਚੁੱਕੇ ਜੀ, ਪਿੰਡ ਹੈਗਾ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ ਪੈਂਦਾ ਜੀ, ਤਹਿਸੀਲ ਬਟਾਲਾ ਤੇ ਨਜ਼ਦੀਕ ਇਹਨਾਂ ਨੂੰ ਪੈਂਦਾ ਫਤਿਹਗੜ੍ਹ ਚੂੜੀਆਂ। ਤੇ ਆਓ ਫਿਰ ਬਾਈ ਜੀ ਨੇ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਸਭ ਠੀਕ ਠਾਕ ਜੀ?
ਬਹੁਤ ਵਧੀਆ ਜੀ, ਵਧੀਆ। ਸਾਰੇ ਹੀ Sandeep dairy farm channel ਵੇਖਣ ਵਾਲੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਸੁਣਾਓ?
ਬਸ ਵਧੀਆ ਵਧੀਆ, ਠੀਕ ਠਾਕ, ਕੰਮ ਵਧੀਆ ਚੱਲੀ ਜਾਂਦਾ ਜੀ।
ਚਲੋ ਕਿਵੇਂ ਚੱਲਦਾ ਕੰਮ? ਠੀਕ ਹੈ ਮਾਲ ਪਿਛਲਾ?
ਹਾਂਜੀ ਹਾਂਜੀ, ਮਾਲ ਵੇਖਦਾ ਜਾਂਦਾ ਬਾਬੇ ਦੀ ਕਿਰਪਾ ਨਾਲ।
ਚਲੋ ਚਲੋ, ਕੋਈ ਕੋਈ ਰਹਿ ਵੀ ਜਾਣਾ, ਕੋਈ ਵੱਡੀ ਗੱਲ ਨਹੀਂ ਨਾ।
ਉਹ ਚਲੋ ਕੋਈ ਗੱਲ ਨਹੀਂ, ਕੋਈ ਐਡੀ ਵੱਡੀ ਗੱਲ ਨਹੀਂ ਆ, ਜੇ ਕੋਈ ਰਹਿ ਗਈ ਹੈ ਤੇ ਫੇਰ ਅਗਲੀ ਵਾਰੀ ਪੈ ਜਾਊ, ਉੱਥੇ ਕਿਹੜੀ ਗੱਲ ਆ, ਇਹ ਨੀ ਕੋਈ ਚੱਕਰ ਹੈਗਾ।
ਹਾਂ ਆ ਫਿਰ ਕਿਹੜੀ ਗੱਲ ਆ, ਇਹ ਕਿਹੜੀ ਚੱਕਰ ਐ ਨਹੀਂ ਕੋਈ ਚੱਕਰ।
ਬਾਕੀ ਚਲੋ ਅੱਜ ਪੀਸ ਪੰਜ ਆ।
ਅੱਜ ਫਿਰ ਠੀਕ ਆ, ਸੂਈਆਂ ਸੂਈਆਂ ਸਾਰੀਆਂ
ਹਾਂ, ਇੱਕੋ ਹੀ ਗੱਬਣ ਆ, ਬਾਕੀ ਸੋਇਆ ਹੀ ਆ ਮਾਲ।
ਪਹਿਲਾਂ ਲਾ
ਪਹਿਲਾਂ ਤਾਂ ਕੋਈ ਤੂਫਾਨ ਹੀ ਵੱਜਾ ਹਲੇ ਬਾਬੇ ਦੀ ਕਿਰਪਾ ਨਾਲ।
ਹੈ, ਵਾਕਿਆ ਦਿਖਾਣੀ ਹੈ।
ਸਵੇਰੇ ਸੂਈ ਆ ਸੰਦੀਪ ਭਾਜੀ ਮਨੇਰੇ।
ਅੱਜ ਹੀ ਸੂਈ ਆ?
ਹਾਂ, ਅੱਜ ਹੀ ਅੱਜ ਹੀ ਮਨੇਰੇ।
ਅੱਛਾ,
ਜੇਰ ਜੂਰ ਦੀ ਬਿਲਕੁਲ ਓਕੇ ਹੋ ਗਈ ਆ।
ਹੂੰ
ਥਣ ਥੁਣ ਵਿਖਾ ਸ਼ੰਭੂ ਜਰਾ ਤੇ ਲੇਵਾ ਵੇਖੀ ਹੁਣ, ਤੂਫਾਨ ਹੀ ਬੱਦ।
ਸੂਆ ਕਿੰਨਵਾ ਬਾਈ?
ਹਾਂਜੀ, ਦੂਜੇ ਸੇ ਤੇ ਮਗਰ ਚੋਬਰ।
ਸੂਆ ਦੂਜਾ ਸੂਆ ਖੋਲੋ ਫਿਰ।
ਸੰਦੀਪ ਭਾਜੀ ਪਹਿਲੇ ਸੂਏ ਵੈੜ ਨੇ ਦੁੱਧ ਦਿੱਤਾ ਵਾ ਪੰਜੀ ਕਿਲੋ, ਹੁਣ ਯਾਰ ਕੀ ਪਤਾ ਨਹੀਂ ਪੰਜੀ ਦਿੰਦੀ ਆ ਕਿ ਵੀਹ ਦਿੰਦੀ ਆ ਕਿ ਅਠਾਈ ਦਿੰਦੀ ਆ, ਠੀਕ ਨੀ?
ਹਾਂ ਹੂੰ ਆ ਇਹ ਨਹੀਂ ਪਤਾ
ਲੇਵੇ ਤੋਂ ਹਰ ਕੋਈ ਹਿਸਾਬ ਲਾ ਲੇ।
ਲੈ ਵੀ ਲੇਵਰੇ ਉਹਨਾਂ ਹੀ ਅੱਗੇ ਨੂੰ ਉਹਨਾਂ ਪਿੱਛੇ ਨੂੰ।
ਹੁਣ ਇਹਨੂੰ ਐਵੇਂ ਨਸਲ ਨਸਲ ਦਾ ਚਲੋ ਇੰਨਾ ਨਹੀਂ ਪਤਾ ਕਿਹੜੀ ਹੈ ਤੇ ਕਿਹੜੀ ਨਹੀਂ ਆ।
ਹਾਂ ਰੰਗ ਆਹ ਆਹ ਸਹੀ ਗੱਲ।
ਰੰਗ ਕਾਲਾ ਆ ਤੇ ਥਣ ਚੰਗਾ ਲੱਗਾ, ਥਣ ਜਿਹੜਾ ਵਾ ਗਿੱਠ ਤੋਂ ਵੀ ਬਾਹਰ ਹੋਇਆ ਬਾਬੇ ਦੀ ਕਿਰਪਾ ਨਾਲ।
ਲੈ ਸ਼ੰਭੂ ਇਧਰ ਲੈ ਜਾਣੀ, ਐਂ ਲੈ, ਐਂ ਤੋਂ ਲੈ ਸ਼ੰਭੂ ਵਿਖਾ ਕੇ ਥੱਲੇ ਰੱਖ ਕੇ ਥੱਲੇ ਥੱਲੇ।
ਇੱਧਰ ਨੂੰ ਆ ਡੱਕ ਡੱਕ ਸਮਝ ਜਰਾ ਲੇਵਾ ਹੁਣ ਵੇ ਸੰਦੀਪ ਆ, ਖਲੋਤੀ ਚ ਤੇ ਤੁਰੀ ਚ ਬੜਾ ਫਰਕ ਹੀ ਹੈਂ।
ਵਾਹ। ਨਹੀਂ ਨਹੀਂ, ਬੜਾ ਬੜਾ ਫਰਕ ਹੈ, ਬੜਾ ਫਰਕ ਹੈ।
ਇਹ
ਦੱਸੋ ਇਹੋ ਚੀਜ਼ਾਂ ਮਿੰਟੋ ਮਿੰਟ ਉੱਡਦੀਆਂ ਨਾ।
ਉੱਡਦੀਆਂ
ਇੱਕ ਖੜਾਈ ਨਾ ਬਣਾ
ਖਲਾ ਕਰ, ਖਲਾ ਖਲਾ ਖਲੋ ਤੋਂ ਖਲੋਣਾ ਨਹੀਂ, ਲੈ ਜਾਣੇ ਧੱਕ ਕੇ ਕਰਮ ਵਾਲੀ ਨੇ ਜਾਣਾ ਬੱਚੇ ਦਾ।
ਬੱਚੇ ਦਾ ਫਿਰ ਕਰਨਾ ਨਾ।
ਹਾਂ, ਜੇ ਤੇ ਬੱਚੇ ਦਾ ਕਰਨਾ ਆ ਕੇ ਚਵਾ ਚਵੂ ਸੰਦੀਪ ਆ ਬਹੁਤ ਸੋਹਣਾ ਨਿਕਲਿਆ ਵਾ ਤੇ ਹੈ ਕੋਈ ਕਮਾਲ ਦੀ ਚੀਜ਼ ਲੱਗੀ ਆ ਰੱਬ ਵੱਲੋਂ ਹੀ, ਬਾਬੇ ਦੀ ਕਿਰਪਾ ਨਾਲ ਵੇ, ਹੈ ਕਿ ਨਹੀਂ?
ਹਾਂਜੀ ਗੁਰਦਿਆਲ ਜੀ ਬੋਲੋ ਫਿਰ, ਠੀਕ ਹੈ ਕਿ ਨਹੀਂ?
ਇਹ ਕੰਮ ਵਾਲੀ ਜੀ ਪਰਾਂ ਨੂੰ ਪੁੱਤ ਓਏ, ਇਹ ਆ
ਆ ਚਲੋ ਬੋਲੋ।
ਖਿੱਚ ਗਈ। ਪਚਾਸੀ ਹਜ਼ਾਰ ਦੀ ਦੇ ਦਈਏ,
ਇੱਕੋ ਹੀ ਗੱਲ ਕਰਦਾ ਬਸ, ਛੋੜ ਛਾੜ ਵਿੱਚ ਹੀ ਸਮਝ ਨਹੀਂ ਕਿ ਨਹੀਂ?
ਕਿੰਨੇ ਦੇ ਦਈਏ ਫਿਰ?
ਛੋੜ ਦਲਾਲ ਦੇ ਵਿੱਚ ਹੀ ਉਹੀ ਕੰਮ ਕਰਦੇ
ਦੋ, ਹਾਂ, ਦੋ ਦੋ ਦਾ ਦੇ ਦੂਗੀ ਪੰਜੀ ਕਿਲੋ ਦਾ ਖੁੱਲਾ ਡੁੱਲਾ।
ਨਹੀਂ, ਦੁੱਧ ਦਾ ਘਰ ਹੀ ਜਾਣਾ, ਬਾਕੀ ਆਪਣਾ ਵੱਧ ਸਮਝਦਾਰ ਆ।
ਲੈ ਵੇ ਲੋ, ਬਾਕੀ ਹਿਸਾਬ ਲਾ ਲੈਣਾ, ਸਵੇਰ ਦੀ ਸੂਈ ਆ ਜੇ। ਦੱਸ ਦੋ ਫਿਰ
ਦੱਸ ਦੋ ਨਾ ਤੁਸੀਂ। ਚਲੋ
ਅੱਸੀ ਦੀ ਦੇ ਦਈਏ।
ਚੱਲ ਪਝੱਤਰ ਦੀ ਜਾਣ ਦਿਓ ਯਾਰ, ਸਾਨੂੰ ਪਤਾ ਤੁਸੀਂ ਕਿਹਦੇ ਸਾਨੂੰ ਜਾਣ ਪਝੱਤਰ ਜਾਣ ਦਿਓ, ਕੋਈ ਨਹੀਂ।
ਚੱਲ ਜਾਣਦੇ ਜੇ ਕਹਿ ਤਾ ਤੇ ਜਾਣਦੇ, ਵੇਚਣ ਨੂੰ ਭਾਵੇਂ ਪਚਾਸੀ ਦੀ ਵੀ ਵੇਚ ਲਈਏ, ਵੇਚ ਜਾਣੀ ਆ, ਪਰ ਨਹੀਂ, ਚੱਲ ਕੋਈ ਗੱਲ ਨਹੀਂ ਆ।
ਹਾਂ ਨਹੀਂ ਵੇਖ ਸਕਦੀ, ਵੇਖ ਜਾਣੀ ਆ। ਆਹਾ
ਸੰਦੀਪ ਭਾਜੀ ਸੂਈ ਵੈੜ ਇਹ ਵੀ, ਇਹਦੇ ਕੋਲ ਬਾਰਾਂ ਤੇਰਾਂ ਕਿਲੋ ਦੁੱਧ ਇਸ ਵੇਲੇ ਤਿਆਰ ਆ ਕਰਮ ਵਾਲੀ ਕੋਲ, ਤੇ ਚਵਾ ਚੂ ਦੀ ਬਿਲਕੁਲ ਓਕੇ ਤੇ ਠੰਡੀ ਸੀਲ ਤੇ ਥਣ ਲੋਕਾਰ।
ਅੱਛਾ, ਬਾਰਾਂ ਤੇਰਾਂ ਕਿਲੋ ਦੁੱਧ ਇਸ ਟਾਈਮ ਤੇ ਆ। ਨਹੀਂ ਕਰੋਸਟ ਹੈ ਬੜਾ ਦੋ, ਆ ਵੀ ਕਰੋਸਟ ਉਹ ਵੀ ਕਰੋਸਟ ਹੈ ਹਨਾ, ਚੰਗੀਆਂ ਬੜਾ ਦੁੱਧ ਵਾਲੀਆਂ।
ਹਾਂਜੀ ਹਾਂਜੀ, ਹਾਂ, ਰੰਗੀਆਂ ਚੰਗੀਆਂ ਕਾਲੀਆਂ ਕਰਮਾਂ ਵਾਲੀਆਂ, ਹੈ ਕਿ ਨਹੀਂ?
ਹਾਂ ਹਾਂ ਬਿਲਕੁਲ।
ਹਾਂ,
ਥੋੜਾ ਜਿਹਾ ਕਰੋਸ ਜਿਹਾ ਗਰਲੈਂਡੋ ਦਾ ਆ ਗਿਆ ਨਾ, ਹਨਾ?
ਆ ਆਉਂਦਾ ਹੈਗਾ, ਚਲੋ ਹੈ ਯਾਰ ਸਹੀ ਆ, ਪਰ ਨਹੀਂ ਕਹਿਣਾ ਨਹੀਂ ਆ, ਕੋਈ ਗੱਲ ਨਹੀਂ, ਬਥੇਰੇ ਵੀਰ ਆ ਵੇਖਣ ਵਾਲੇ, ਉਹਨਾਂ ਆਪੇ ਵੇਖ ਲੈਣਾ ਆ।
ਹਾਂ, ਕਹਿਣਾ ਨਹੀਂ ਬਸ। ਹਾਂਜੀ, ਬੋਲੋ,
ਇਹ ਵੀ ਭਾ ਉੱਡਦੀਆਂ ਵਾਲਾ ਕਰ ਦੇਣਾ ਸੰਦੀਪ ਭਾ, ਬਵੰਜਾ ਹਜ਼ਾਰ ਦੀ ਦੇ ਦਈਏ।
ਕਿੰਨਾ ਕਰਾਉਣਾ ਕਿ ਮਾਨਤਾ
ਅੱਜ ਕਰਨ ਵਾਲਾ ਕੰਮ ਨਹੀਂ ਰਹਿਣਾ, ਅੱਜ ਚੁੱਪ ਹੋਣ ਵਾਲਾ ਹੀ ਹੈ ਕੰਮ।
ਦੱਸੋ ਤੁਸੀਂ।
ਦੋ ਛੱਡ ਦਈਏ।
ਚਲ ਜਾਣ ਦੋ,
ਨਹੀਂ, ਅਠਤਾਲੀ ਹਜ਼ਾਰ ਦੀ, ਠੀਕ ਆ।
ਚਲੋ ਬਸ ਠੀਕ ਆ, ਚੱਲਣ ਦੋ।
ਹਾਂ, ਇਹ ਚਾਰ ਦੰਦ ਵਛੀ ਪਲੂਣ ਗੱਭਣ, ਤੇ ਜਦੋਂ ਤੁਰੂਗੀ ਨਾ ਫੇਰ ਕੋਈ ਚੀਜ਼ ਵੇਖੀ, ਪਿਓਰ ਚਾਰ ਦੰਦ ਵਛੀ ਅਜੇ।
ਤੇ ਆਹਾ ਗੱਬਣ। ਅੱਛਾ, ਹਾਂ, ਚੱਲ ਲੈ ਵੀ।
ਜਦੋਂ ਤੁਰੂਗੀ ਵਛੀ ਪਹਿਲਣ ਪਲੂਣ ਬੱਚਾ, ਹੁਣ ਮਗਰੋਂ ਵੇਖੀ ਵੀ ਕੀ ਚੀਜ਼ਾਂ ਲੱਗੀਆਂ ਹੈ, ਕਿੱਥੇ ਲੱਗਦਾ ਹੋ ਜਿਹਾ ਥਣ ਪਹਿਲਣ ਬੱਚੇ ਨੂੰ।
ਵਾਹ, ਨਹੀਂ ਸਹੀ ਗੱਲ, ਖਲਾਰਾ ਹੀ ਪਾ ਦੇਣੇ ਨੇ ਹੈ।
ਪਊਗੀ ਬੜਾ ਖਲਾਰਾ, ਅਜੇ ਹਫਤਾ ਰਹਿੰਦਾ ਵਾ ਸੰਦੀਪ ਭਾ, ਪਰ ਵਛੀ ਇੱਕ ਵਾਰੀ ਕਮਾਲਾਂ ਕਰ ਦੂਗੀ, ਆਪਣੇ ਵਜੂਦ ਤੋਂ ਵੱਧ ਬਣੂਗੀ।
ਹਾਂ, ਬਿਲਕੁਲ ਬਿਲਕੁਲ, ਬਸ ਠੀਕ ਆ।
ਹਾਂ
ਡਰਦੀ ਬੜਾ ਜੀ।
ਚੱਲ ਪੁੱਤ ਚੱਲ। ਇਹ ਜਰਸੀ 'ਚ ਹੀ ਆ ਗਈ ਆ ਸੰਦੀਪ ਆ, ਕਾਲੀ ਜਰਸੀ ਆ ਗਈ ਆ।
ਹੈਂ, ਕਾਲੀ ਜਰਸੀ ਆ ਗਈ, ਸਹੀ ਸਹੀ ਗੱਲ, ਬਿਲਕੁਲ।
ਹਾਂ, ਥਣ ਗੁਲਾਬੀ, ਜਜਿਆ ਬੜੀ ਕਰੂਗੀ ਜਿੱਦਣ ਤਿਆਰ ਹੋਊਗੀ ਕਰਮ ਵਾਲੀ, ਕਿਉਂਕਿ ਥਣ ਬੜਾ ਵਧੀਆ ਲੱਗਾ, ਨੋਕ ਵਾਲਾ ਤੇ ਗੁਲਾਬੀ ਤੇ ਪਲੂਣ ਬੱਚਾ।
ਹਾਂਜੀ,
ਦੀਪ ਭਾਈ ਪਚਵੰਜਾ ਹਜ਼ਾਰ ਦੀ ਦੇ ਦਈਏ ਵਛੀ। ਜੀ ਤੇ ਕਰਦਾ ਇਹ ਉਦਾਂ ਸੱਠ ਦੀ ਵੇਚਣ ਨੂੰ, ਪਰ ਚੱਲ ਜਾਣ ਦੇ ਯਾਰ, ਜਾਣ ਦੇ, ਕੋਈ ਗੱਲ ਨਹੀਂ।
ਪੰਜਾਹ ਦੀ ਜਾਣ ਦੀ, ਪੰਜਾਹ ਦੀ ਜਾਣ ਦੋ ਯਾਰ, ਪੰਜਾਹ ਦੀ ਜਾਣ। ਲੈ ਵੀ ਸ਼ੰਭੂ, ਆ ਵਿਖਾ ਮੇਰਾ ਇੱਕ ਸਾਰੇ ਟੌਪ ਕੁਆਲਿਟੀ ਆ।
ਥਣ ਵੇਖ ਤੂੰ, ਇਹਦੇ ਮਗਰ ਹੀ ਵੱਛੀ ਆ ਕਰਮ ਵਾਲੀ ਦੇ, ਥਣ ਜ਼ਬਰਦਸਤ ਆ।
ਤੇ ਥਣ ਮਾਰਿਆ ਹੁਣ ਇਹ ਵੀ ਬੁਰਾ ਜ਼ਬਰਦਸਤ ਆ। ਸਾਡੇ ਕੋਲ ਚਾਰ ਪੰਜ ਗੱਲਾਂ ਹੁੰਦੀਆਂ, ਸੂਆ ਕਿੰਨਾ, ਥਣ ਕਿਹੜਾ ਲੱਗਾ ਤੇ ਦੁੱਧ ਕਿੰਨਾ, ਸਹੀ ਹੈ ਕਿ ਨਹੀਂ?
ਹਾਂ, ਦੁੱਧ ਕਿੰਨਾ ਆ? ਨਹੀਂ, ਇਹੀ ਗੱਲਾਂ ਦੱਸਣ ਵਾਲੀਆਂ ਹੁੰਦੀਆਂ।
ਇਹ ਤੂੰ ਚਾਰ ਉਹਦੇ ਉੱਪਰ ਕੋਈ ਗੱਲਾਂ ਦਾ ਹੋਰ ਤਾਂ ਕੋਈ ਹੈ ਨਹੀਂ, ਹਨਾ?
ਹਾਂ, ਉਹ ਜਿੰਨਾ ਮਰਜ਼ੀ ਕੜਾਹ ਬਣਾਈ ਜਾਓ, ਉਹ ਫਿਰ ਕੜਾਹ ਹੀ ਬਣਨਾ ਵਾ।
ਹਾਂ, ਉਹਦਾ ਕੋਈ ਫਾਇਦਾ ਕੋਈ ਨਹੀਂ, ਠੀਕ ਹੈ ਨਾ?
ਹਾਂ,
ਆ ਵਾ ਸ਼ੰਭੂ, ਇਹ ਖੜੀ ਕਾਲੂ ਖੜੀ ਸ਼ੰਭੂ ਜਿਹੜੇ ਵਾ।
ਖਿਲਾਰੀ ਕਾ ਥਣ ਥਣ ਵਿਖਾ ਯਾਰਾ, ਸਭ ਥਣ ਥਣ ਵਿਖਾ ਤੇ ਵੇਖ ਕਿੱਦਾਂ ਦੇ ਲੱਗੇ।
ਹਾਂ, ਇਹ
ਮਜ਼ਾ ਤੇ ਉਹਦਾ ਹੀ ਆ ਥਣ ਜੇ ਚੰਗਾ ਹੋਵੇ, ਤੇ ਜੇ ਉਹ ਇੰਨੀਆਂ ਨੇ ਚਿਚੜੀਆਂ ਪਲਾਸਾਂ ਨਾਲ ਚੋਣ ਵਾਲੀਆਂ, ਉਹਨਾਂ ਦਾ ਕੀ ਫਾਇਦਾ ਹੈ ਕਿ ਨਹੀਂ?
ਹਾਂ ਦੇਖੋ ਆ, ਇਹ ਹੁਣ ਧਾਰ ਵੀ ਉਂਗਲ ਜਿੱਡੀ ਮੋਟੀ ਆ, ਡਿੱਗੂ ਕਿ ਨਹੀਂ?
ਉਹ ਮੋਟੀ ਉਂਗਲ ਕੀ ਗੂਠਾ ਹੀ ਹੋਣਾ ਆ, ਗੂਠਾ ਹੀ ਗੂਠਾ ਹੀ।
ਮੋਟ ਅੰਗੂਠਾ ਹੀ ਆਣਾ। ਹਾਂਜੀ, ਫਿਰ
ਵੀ ਭਾਜੀ ਕਿੰਨੇ ਦੇ ਦਈਏ ਕਾਲੂ?
ਦੇ ਦੋ ਸੱਤਰ ਦੀ।
ਨਹੀਂ, ਸੱਤਰ ਦੀ ਰਹਿਣ ਦੇਗਾ ਸੰਦੀਪ ਜੀ, ਪੈਂਹਠ ਦੀ ਦੇ ਦਈਏ।
ਚਲੋ
ਹੈਂ, ਹੋਰ ਛੱਡ ਦਾਂਗੇ ਦੋ ਤਿੰਨ, ਬਾਹਠ ਹਜ਼ਾਰ ਦੀ ਪੂਰੀ ਦੀ ਹਾਂ ਨਾ ਏ।
ਚਲੋ ਬਾਣੇ ਆ, ਜਾਣ ਦੋ। ਹਾਂ, ਨਹੀਂ ਚੱਲਣ ਨਹੀਂ, ਠੀਕ ਆ, ਬਿਲਕੁਲ।
ਆਹ ਵੇਗਨ ਤੇ ਵੇਖਦੀਆਂ ਚੰਗੀਆਂ ਹਨਾ।
ਆ ਗਾਂ ਜਾਣਗੇ ਨਹੀਂ।
ਆਹ ਅੱਜ ਹੀ ਤੁਸੀਂ ਵੀਡੀਓ ਪਾਉਣੀ ਆ ਬਾਬੇ ਦੀ ਕਿਰਪਾ ਨਾਲ।
ਅੱਜ ਹੀ ਪਾ ਦੇਣੀ ਵੀਡੀਓ। ਅੱਜ ਤਰੀਕ ਹੈਗੀ ਅੱਜ ਗਿਆਰਾਂ, ਤੇ ਅੱਜ ਹੀ ਵੀਡੀਓ ਆਈ ਨਹੀਂ ਕੋਈ ਅੱਧੇ ਪੌਣੇ ਘੰਟੇ ਦੇ ਕੋਲ, ਤੇ ਟਾਈਮ ਸਿਰ ਚੱਕਦਾ ਮੇਰਾ ਵੀਰ।
ਅੱਜ ਗਿਆਰਾਂ ਹੋਣਾ। ਹਾਂਜੀ, ਗਿਆਰਾਂ ਹੀ ਆ ਕਿ ਆਹ ਹਾਂਜੀ ਹਾਂ ਸੰਦੀਪ ਭਾਜੀ, ਇਹ ਵੀ ਸੂਈ ਤੇਰਾਂ ਚੌਦਾਂ ਕਿਲੋ ਦੁੱਧ ਤਿਆਰ ਆ ਤੇ ਚੋਬਰ ਪਿੱਛੇ ਤੇਰਾਂ ਲੀਟਰ ਜਿਹੜਾ ਖੁੱਲਾ ਡੁੱਲਾ ਹੋਊਗਾ।
ਲੈ ਵੀ ਸ਼ੰਭੂ, ਤੇਰਾਂ ਚੌਦਾਂ ਕਿਲੋ ਇਸ ਟਾਈਮ ਉਹਦੇ ਥੱਲੇ ਵੀ ਤਿਆਰ ਆ। ਬਸ ਬਸ,
ਹਾਂਜੀ, ਸੂਆ ਦੂਜਾ ਆ, ਚਵਾਈ ਚੂਈ ਸੋਹਣੀ ਆ, ਕੋਈ ਰੱਸੀ ਵਾਲੀਆਂ ਨਹੀਂ ਆ, ਬਿਨਾਂ ਰੱਸੀ ਤੋਂ ਹੀ ਆ।
ਆ ਜਾਓ ਜੀ। ਹੂੰ ਹੂੰ ਨਹੀਂ ਠੀਕ ਆ ਫਿਰ।
ਹਾਂ,
ਹਾਂਜੀ ਫਿਰ ਗੁਰਦਿਆਲ ਜੀ,
ਇਹ ਵੀ ਕੰਮ ਚੱਕ ਲੋ ਚੱਕ ਲੋ ਵਾਲਾ ਹੀ ਹੋ।
ਹਾਂ ਬੋਲੋ।
ਨਾ ਪੈਂਹਠ ਤੇ ਨਾ ਹੀ ਸੱਠ, ਪਚਵੰਜਾ ਹਜ਼ਾਰ ਦੀ, ਤਰਵੰਜਾ ਹਜ਼ਾਰ ਦੀ,
ਹਾਂ ਹਾਂ, ਦੋ ਹੀ ਛੱਡ ਦੋ, ਤਰਵੰਜਾ ਹਜ਼ਾਰ,
ਪੰਜਾਹ ਦੀ ਜਾਣ ਦੋ ਪੂਰੇ।
ਚੱਲ ਜਾਣ ਦੇ ਪੂਰੇ ਪੰਜਾਹ ਹਜ਼ਾਰ ਦੀ।
ਪੰਜਾਹ ਦੀ ਜਾਣ ਦਿਓ ਯਾਰ। ਚਲੋ ਹਾਂ, ਉਧਰ ਕੈਮਰਾ ਮਾਰਿਆ, ਅਜੇ ਵਹਿੜਾ ਹੋਰ ਲੈ ਕੇ ਆਨੇ ਇਹਨਾਂ ਨੇ, ਅਜੇ ਮਤਲਬ ਕਿ ਤਿਆਰ ਤੁਰ ਕਰਕੇ ਚੰਗੇ ਤਾਜ਼ੀਆਂ ਸੂਈਆਂ, ਸਾਂਭ ਸੂੰਗਾ ਦੋ ਤਿੰਨ।
ਵੱਡੀ ਵਛੀ ਆ, ਛੋਟੀ ਨਹੀਂ ਆ। ਨਹੀਂ, ਉਹ ਅਗਲੀ ਵਾਰੀ ਪਾਵਾਂਗੇ ਜੀ, ਪਾਵਾਂਗੇ। ਹਾਂ ਹਾਂ, ਉਹ ਵਛੀ ਵੱਡੀ ਆ, ਤੀਹ ਕਿਲੋ ਵਾਲੀ ਆ, ਅਗਲੀ ਵਾਰ ਪਾਵਾਂਗੇ ਜੀ।
ਹਾਂ ਚਲੋ, ਤੇ ਦੇਖੋ ਇਹ ਪੰਜ ਵਹਿੜਾਂ, ਪੰਜੇ ਟੌਪ ਕੁਆਲਿਟੀ, ਭਾਅ ਬਿਲਕੁਲ ਜਾਇਜ਼।
ਹਾਂਜੀ,
ਬਾਕੀ ਮੇਰਾ ਵੀਰ ਇੱਥੇ ਆ ਗਿਆ ਨਾ, ਇੱਕ ਟਾਈਮ ਦੋ ਟਾਈਮ ਚੁਆਈ ਕਰੋ, ਤੇ ਨਹੀਂ ਤਾਂ ਫਿਰ ਇਹਨਾਂ ਦਾ ਮੰਗਾ ਸਕਦੇ ਤੁਸੀਂ, ਕੋਈ ਚੱਕਰ ਨਹੀਂ, ਹਨਾ ਜੀ।
ਨਿੱਕੇ ਨਿੱਕੇ ਭਾ ਆ ਉਦੋਂ ਇੱਕ। ਆ। ਹਾਂਜੀ ਹਾਂਜੀ,
ਹੋਰ ਸੁਣਾਓ ਫਿਰ?
ਬਸ ਵਧੀਆ ਵਧੀਆ ਜੀ ਸੰਦੀਪ ਭਾਜੀ।
ਚਲੋ ਬੋਲੋ ਫਿਰ ਨੰਬਰ।
ਨੰਬਰ ਛਿਆਨਵੇਂ ਚਾਰ ਸੌ ਅਠਾਹਠ ਸਤਾਈ ਪੰਜ ਸੌ ਤਿੰਨ, ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।